ਹੜ੍ਹ ਪੀੜਤਾਂ ਲਈ ਸੇਵਾ ਦੇ ਰਸਤੇ ਤੇ ਨਿਕਲੇ ਸਾਥੀਆਂ ਦਾ ਹੋਇਆ ਐਕਸੀਡੈਂਟ। ਉਹਨਾਂ ਦੀ ਜਾਣਕਾਰੀ ਮਿਲਦੇ ਹੀ ਡਾਕਟਰ ਬਲਵੀਰ ਸਿੰਘ ਨੂੰ ਉਹਨਾਂ ਦੀ ਜਾਣਕਾਰੀ ਮਿਲਦੇ ਹੀ ਉਹਨਾਂ ਨੇ ਤੁਰੰਤ ਹਸਪਤਾਲ ਪਹੁੰਚ ਕੇ ਉਹਨਾਂ ਦੀ ਸਿਹਤ ਬਾਰੇ ਜਾਣਕਾਰੀ ਲਈ। ਡਾਕਟਰਾਂ ਨੂੰ ਬਿਹਤਰ ਤੋਂ ਬਿਹਤਰ ਇਲਾਜ ਯਕੀਨੀ ਬਣਾਉਣ ਲਈ ਸਖਤ ਨਿਰਦੇਸ਼ ਦਿੱਤੇ।
ਅ, ਸਤਿ ਸ਼੍ਰੀ ਅਕਾਲ ਜੀ। ਸਾਡੇ ਲਚਕਾਣੀ ਤੋਂ ਸਾਡੇ ਕੋਈ ਸਾਥੀ ਜਿਹੜੇ ਸੀ, ਉਹ ਹੜ੍ਹ ਪੀੜਤਾਂ ਵਾਸਤੇ ਰਾਹਤ ਸਮੱਗਰੀ ਲੈ ਕੇ ਜਾ ਰਹੇ ਸੀ। ਬੜੀ ਦੁਖਦਾਈ ਖਬਰ ਮੈਨੂੰ ਮਿਲੀ ਕਿ ਉਹਨਾਂ ਦੀ ਟਰਾਲੀ ਦੇ ਵਿੱਚ ਪਿੱਛੋਂ ਕਿਸੇ ਨੇ ਆ ਕੇ ਟਰੱਕ ਮਾਰਿਆ ਔਰ ਟਰਾਲੀ ਵੀ ਉਲਟ ਗਈ, ਔਰ ਉਹਦੇ ਨਾਲ ਸਭ ਤੋਂ ਜ਼ਿਆਦਾ ਜਿਹੜਾ ਦੁਖਦਾਈ ਸੀਗਾ ਵੀ ਸਾਡੇ ਇੱਕ ਸਾਥੀ ਦੀ ਜਾਨ ਚਲੀ ਗਈ ਔਰ ਦੋ ਹਸਪਤਾਲ 'ਚ ਭਰਤੀ ਸੀ। ਮੈਂ ਉਹਨਾਂ ਨੂੰ ਮਿਲਿਆ, ਮਨ ਬਹੁਤ ਅ, ਉਦਾਸ ਹੈ ਔਰ ਬਹੁਤ ਜਿਹੜੀ ਉਹਨਾਂ ਦੀ ਪਰਿਵਾਰਾਂ ਦੀ ਪੀੜਾ ਹੈਗੀ ਆ। ਜਿਹੜਾ ਸਾਥੀ ਚਲਾ ਗਿਆ, ਉਹਦੇ ਦੋ ਬੇਟੀਆਂ ਉਹਦੀਆਂ, ਇੱਕ ਬੇਟਾ ਛੋਟਾ ਜਿਹਾ, ਔਰ ਕ- ਕਮਾਉਣ ਵਾਲਾ ਉਹ ਇਕੱਲਾ ਹੀ ਸੀਗਾ। ਸੋ ਇੱਕਦਮ ਜਿਹੜਾ ਹੈਗਾ ਸਾਰਾ ਪਰਿਵਾਰ ਜਿਹੜਾ ਹੈਗਾ ਉਹ ਬੇਸਹਾਰਾ। ਔਰ ਲੇਕਿਨ ਮੈਂ ਉਹਨਾਂ ਨੂੰ ਅ, ਮਿਲ ਕੇ ਮੈਂ ਇਹ ਦਿਲਾਸਾ ਦਿੱਤਾ ਕਿ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਉਹਨਾਂ ਦੀ ਪੂਰੀ ਟੇਕ ਕੇਅਰ ਕਰਾਂਗੇ ਔਰ ਜਿਹੜੇ ਦੋਸ਼ੀ ਹੈਗੇ ਉਹਨਾਂ ਤੇ ਕਾਰਵਾਈ ਵੀ ਕਰਾਵਾਂਗੇ। ਤੇ ਜਿਹੜੇ ਦੋਨੋਂ ਹਸਪਤਾਲ 'ਚ ਦਾਖਲ ਹੈ, ਮੈਂ ਉਹਨਾਂ ਨੂੰ ਵੀ ਮਿਲਿਆ ਔਰ ਉਹਨਾਂ ਨੂੰ ਜਿਹੜੇ ਪਰਿਵਾਰਾਂ ਨੂੰ ਤੇ ਉਹਨਾਂ ਦਾ ਇਲਾਜ ਕਰਾ ਰਹੇ ਹਾਂ ਅਸੀਂ ਫਰਿਸ਼ਤੇ 'ਚੋਂ। ਔਰ ਮੈਂ ਅੱਜ ਮਾਨਯੋਗ ਮੁੱਖ ਮੰਤਰੀ ਸਾਹਿਬ ਨਾਲ ਵੀ ਗੱਲ ਕੀਤੀ। ਅਸੀਂ ਉਹਨਾਂ ਦੀ ਅ, ਵੈਸੇ ਵੀ ਅ, ਜਿਹੜੀ ਹੈਗੀ ਆ ਹਰ ਸੰਭਵ ਕੋਸ਼ਿਸ਼ ਕਰਾਂਗੇ, ਉਹਨਾਂ ਦੀ ਮਦਦ ਵੀ ਕਰਾਂਗੇ, ਇਲਾਜ ਵੀ ਕਰਾਵਾਂਗੇ ਉਹਨਾਂ ਦਾ। ਤੇ ਅ, ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਬਹੁਤ ਜਲਦੀ ਤੰਦਰੁਸਤ ਹੋ ਕੇ ਆਪਣੇ ਪਰਿਵਾਰਾਂ ਦੇ ਵਿੱਚ ਆਉਣ ਉਹ। ਤੇ ਜਿਹੜਾ ਸਾਥੀ ਵਿਛੜ ਗਿਆ, ਉਹਦੇ ਵੀ ਪਰਿਵਾਰ ਦੀ ਅਸੀਂ ਬਾਂਹ ਫੜਾਂਗੇ ਔਰ ਉਹਨਾਂ ਦੀ ਹਰ ਸੰਭਵ ਕੋਸ਼ਿਸ਼ ਕਰਾਂਗੇ, ਬਟ ਉਹਨਾਂ ਦੀ ਕਮੀ ਪੂਰੀ ਨਹੀਂ ਹੋ ਸਕਦੀ। ਸੋ ਮੇਰੀ ਅੱਗੇ ਵਾਸਤੇ ਜਿਹੜੇ ਬੰਦੇ ਵੀ ਰਾਹਤ ਸਮੱਗਰੀ ਲੈ ਕੇ ਜਾਂਦੇ, ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਸਾਨੂੰ ਦੱਸ ਦਿਆ ਕਰੋ, ਅਸੀਂ ਕੋਈ ਤੁਹਾਡੇ ਵਾਸਤੇ ਕੋਈ ਟਰੱਕ ਦਾ ਜਾਂ ਹੋਰ ਕੋਈ ਬੰਦੋਬਸਤ ਕਰ ਦਿਆ ਕਰਾਂਗੇ। ਤੇ ਬਹੁਤ ਜ਼ਿਆਦਾ ਧਿਆਨ ਰੱਖਣ ਦੀ ਲੋੜ ਹੈ ਇਸ ਵੇਲੇ, ਕਿਉਂਕਿ ਉਹ ਪਹਿਲਾਂ ਹੀ ਪੰਜਾਬ ਦੇ ਵਿੱਚ ਮੁਸੀਬਤਾਂ ਦਾ ਪਹਾੜ ਟੁੱਟਿਆ ਹੋਇਆ ਹੜ੍ਹਾਂ ਦੇ ਰੂਪ ਦੇ ਵਿੱਚ, ਤੇ ਇਹ ਬੜਾ ਇੱਕ ਬਹੁਤ ਹੀ ਮੇਰੇ ਜਿਹੜਾ ਹੈਗਾ ਇੱਕ ਮੈਨੂੰ ਸਦਮਾ ਲੱਗਿਆ। ਔਰ ਇਹ ਪਰਿਵਾਰ ਵਾਸਤੇ ਖਾਸ ਕਰਕੇ ਜਿਹੜਾ ਸਾਥੀ ਚਲਾ ਗਿਆ ਉਹਨਾਂ ਦੇ ਪਰਿਵਾਰ ਲਈ ਬੜਾ ਅਸਹਿ ਦੁੱਖ ਹੈ ਇਹ। ਲੇਕਿਨ ਸਾਰਾ ਨਗਰ ਹੋ ਕੇ ਮਦਦ ਕਰ ਰਿਹਾ ਔਰ ਅਸੀਂ ਵੀ ਉਹਨਾਂ ਦੀ ਮਦਦ ਕਰਾਂਗੇ।